ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਵੀ ਠੀਕ ਹਾਂ ਜੀ ਤੇ ਹਰਗੁਣ ਵੀ ਠੀਕ ਹੈ ਜੀ। ਤੇ ਜਿਹੜੇ ਕਮੈਂਟ ਕਰ ਰਹੇ ਸੀ ਕਿ ਬੇਬੀ ਬੋਏ ਹੈ ਜਾਂ ਗਰਲ ਹੈ, ਬੇਬੀ ਬੋਏ ਹੋਇਆ ਜੀ ਤੇ ਹਰਗੁਣ ਆਪਾਂ ਨਾਂ ਰੱਖਿਆ ਜੀ ਉਹਦਾ, ਹਰਗੁਣ ਸਿੰਘ ਗਿੱਲ। ਤੇ ਅੱਜ ਹਰਗੁਣ ਹੋ ਗਿਆ ਜੀ 10 ਦਿਨਾਂ ਦਾ। ਤੇ ਅੱਜ ਜਿਹੜੇ ਮੈਂ ਟਾਂਕੇ ਕਟਾ ਕੇ ਲਿਆਉਣੇ ਨੇ, ਸੀਜੇਰੀਅਨ ਹੋਇਆ ਸੀਗਾ ਤੇ ਤਾਂ ਕਰਕੇ ਅੱਜ ਆਪਾਂ ਟਾਂਕੇ ਕਟਾ ਕੇ ਲਿਆਵਾਂਗੇ। ਤੇ ਅੱਜ ਹਰਗੁਣ ਦੀ ਜਿਹੜੀ ਛੋਟੀ ਭੂਆ ਹੈ ਉਹਨੇ ਵੀ ਆਉਣਾ ਹੈਗਾ। ਤੇ ਹਰਗੁਣ ਥੋੜ੍ਹਾ ਬਿਮਾਰ ਹੋ ਗਿਆ ਸੀ ਜੀ, ਤਾਂ ਕਰਕੇ ਉਹਨੂੰ ਇੱਕ ਦਿਨ ਵਾਸਤੇ ਐਡਮਿਟ ਕਰਨਾ ਪਿਆ ਤੇ ਪੀਲੀਆ ਆਇਆ ਸੀਗਾ ਉਹਨੂੰ ਥੋੜ੍ਹਾ। ਤੇ ਪਹਿਲਾਂ ਮੈਂ ਨਰਵਸ ਹੋ ਗਈ ਸੀ ਬਹੁਤ ਜ਼ਿਆਦਾ, ਬਹੁਤ ਮਤਲਬ ਟੈਨਸ਼ਨ ਹੋ ਗਈ ਸੀ ਮੈਨੂੰ ਕਿ ਕੀ ਹਰਗੁਣ ਨੂੰ ਵੀ ਮਤਲਬ ਪੀਲੀਆ ਹੋ ਗਿਆ, ਤੇ ਇਸ ਕਰਕੇ ਮੈਂ ਟੈਨਸ਼ਨ 'ਚ ਸੀਗੀ। ਫਿਰ ਬਈ ਸਾਰਿਆਂ ਨੇ ਹੌਸਲਾ ਦਿੱਤਾ ਹੈ ਨਾ, ਸਾਰੇ ਕਹਿੰਦੇ ਕਿ ਇਹ ਹੋ ਜਾਂਦਾ ਹੈਗਾ ਬਰਥ ਤੋਂ ਬਾਅਦ ਬੱਚੇ ਨੂੰ, ਨੋਰਮਲ ਹੀ ਹੈ ਕਹਿੰਦੇ, 100 'ਚੋਂ 95% ਬੱਚਿਆਂ ਨੂੰ ਹੋ ਜਾਂਦਾ। ਤਾਂ ਫਿਰ ਥੋੜ੍ਹਾ ਜਿਹਾ ਮਨ ਮੇਰਾ ਖੜ੍ਹ ਗਿਆ ਸੀ ਤੇ ਰਿਲੈਕਸ ਜਿਹਾ ਕੀਤਾ ਮੈਂ ਫੀਲ ਕਿ ਸਾਰਿਆਂ ਨੇ ਕਿਹਾ ਕਿ ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ, ਨੋਰਮਲ ਜਿਹੀ ਗੱਲ ਹੈ ਇਹ, ਕਿ ਹੋ ਜਾਂਦਾ ਗਾ। ਤੇ ਕੱਲ੍ਹ ਲੈ ਕੇ ਗਏ ਸੀ ਹਰਗੁਣ ਨੂੰ, ਮੈਨੂੰ ਘਰੇ ਛੱਡ ਗਏ ਸੀਗੇ ਕਿਉਂਕਿ ਕਹਿੰਦੇ ਵੀ ਸਿਜੇਰੀਅਨ ਕਰਕੇ ਤੈਨੂੰ ਉੱਥੇ ਰਹਿਣਾ ਔਖਾ ਹੋ ਜਾਊਗਾ। ਤੇ ਕਿਉਂਕਿ ਦੁੱਧ ਤਾਂ ਉਹ ਪਿਲਾਉਣ ਨਹੀਂ ਦਿੰਦੇ, ਉਹ ਆਪਦਾ ਹੀ ਮਤਲਬ ਡੱਬੇ ਵਾਲਾ ਲੈ ਕੇ ਦੁੱਧ ਉਹੀ ਪਿਆਉਂਦੇ ਨੇਗੇ। ਤੇ ਕੱਲ੍ਹ ਦਾ ਲੈ ਕੇ ਗਏ ਹੋਏ ਨੇ, ਮੰਮੀ ਮੇਰੇ ਉੱਥੇ ਹੀ ਨੇਗੇ ਹਰਗੁਣ ਕੋਲ। ਤੇ ਅੱਜ ਡਾਕਟਰ ਨੇ ਕਹਿ ਤਾ ਕਿ ਅੱਜ ਤੁਹਾਨੂੰ ਛੁੱਟੀ ਦੇ ਦੇਣਗੇ, ਹਰਗੁਣ ਬਿਲਕੁਲ ਠੀਕ ਹੈਗਾ ਹੁਣ। ਤੇ ਅੱਜ ਸ਼ਾਇਦ ਮਤਲਬ ਕੱਲ੍ਹ ਜਿਸ ਟਾਈਮ 'ਤੇ ਲੈ ਕੇ ਗਏ ਸੀਗੇ, 11-12 ਵਜੇ ਲੈ ਕੇ ਗਏ ਸੀਗੇ, 11 ਤੋਂ 12 ਦੇ ਵਿੱਚ ਵਿੱਚ ਜੇ ਐਡਮਿਟ ਕਰ ਲਿਆ ਸੀ ਹਰਗੁਣ ਨੂੰ, ਤੇ ਸ਼ਾਇਦ ਉਸੇ ਟਾਈਮ 'ਤੇ ਅੱਜ ਛੁੱਟੀ ਦੇ ਦੇਣਗੇ, 24 ਘੰਟੇ ਉਹਨਾਂ ਨੇ ਰੱਖਣਾ ਸੀਗਾ। ਤੇ ਬਾਕੀ ਤੁਹਾਡੇ ਨਾਲ ਨਾ ਕੰਟੀਨਿਊ ਰਹੋ ਬਲੌਗ ਨਾਲ, ਤੇ ਤੁਹਾਡੇ ਨਾਲ ਸਾਰਾ ਜਿਹੜਾ ਅੱਜ ਆਪਾਂ ਸ਼ੇਅਰ ਕਰਾਂਗੇ ਬਲੌਗ। ਹਰਗੁਣ ਆ ਗਿਆ ਘਰੇ ਤਾਂ ਉਦੋਂ ਵੀ ਆਪਾਂ ਵੀਡੀਓ ਸ਼ੂਟ ਕਰਾਂਗੇ। ਤੇ ਹਰਗੁਣ ਦੀ ਭੂਆ ਨੇ ਆਉਣਾ ਅੱਜ, ਤੇ ਮੈਂ ਟਾਂਕੇ ਕਟਾ ਕੇ ਲਿਆਉਣੇ ਨੇ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ ਹਨਾ। ਤੇ ਰਿਪੋਰਟਾਂ ਰਿਪੋਰਟਾਂ ਕੁਛ ਚੱਕਣ ਦਾ ਨਹੀਂ ਹੁੰਦਾ, ਸਾਰਾ ਕੁਝ ਲਿਖਿਆ ਹੋਇਆ ਉਹਨਾਂ ਕੋਲੇ, ਹਨਾ?
ਉਸੇ ਕੋਲ ਹੀ ਜਾਏਂਗੀ?
ਹਾਂ, ਹੋਰ ਹੁਣ ਕਿਹੜੇ ਕੋਲ ਜਾਊਂਗੀ?
ਮਾਂ ਤਾਂ ਐਂ ਕਹਿੰਦੀ ਸੀ, ਕਹਿੰਦੀ ਕਿ ਉਹਦੇ ਕੋਲ ਹੀ।
ਹਾਂ, ਮਾਂ ਤਾਂ ਉਹੀ ਮਾਰੀ ਜਾਂਦੀ ਹੈ, ਫਿਰ ਉਹ ਦਵਾਈ ਬੂਟੀ ਦਾ ਹਿਸਾਬ ਉਹਨਾਂ ਨੂੰ ਹੀ ਹੈ ਨਾ, ਫਿਰ ਉਹੀ ਦੇਣਗੇ ਦਵਾਈ।
ਹਾਂ,
ਤੇ ਬਸ ਕੁੜੀਆਂ ਤਾਂ ਖੇਡੀ ਜਾਂਦੀਆਂ ਨੇ। ਆ ਜਾ ਫਿਰ।
ਇਹਨਾਂ ਨੂੰ ਤਾਂ ਛੇੜੀ ਨਾ ਬਸ। ਕਿਤੇ ਮੇਰਾ ਨਾ ਬਲੌਗ ਬਣ ਜੇ ਤਾਂ ਬਥਾੜ ਚੱਕ ਰੱਖਿਆ ਗਾ, ਥੱਲੇ ਝਾਕਦੀ ਨਹੀਂ। ਕਰਤਾਰ ਨੂੰ ਲੈਣਾ ਵਿੱਚ ਬਲਾ ਹੀ ਸੋਹਣਾ ਝਾਕੀ ਜਾਂਦਾ। ਕੁਛ ਚੱਕਣਾ ਤਾਂ ਨਹੀਂ ਸੀ ਨਾਲ?
ਨਾ ਨਾਲ ਹੀ।
ਚੱਲ
ਇਧਰੋਂ।
ਹਾਂ,
ਲੈ ਚੱਲ ਪੱਟ ਦੇ।
ਹਾਂ। ਹਾਂਜੀ, ਟਾਂਕੇ ਕਟਾ ਲਿਆਂਦੇ ਅਸੀਂ ਤੇ ਆਉਂਦਿਆਂ ਨੂੰ ਹੋਰ ਨਵਾਂ ਹੋ ਗਿਆ ਕੰਮ, ਕਿਸਮਤ ਦੇ ਲੜ ਗਈ ਭਰਿੰਡ। ਦਿਖਾ ਪੁੱਤ, ਦਿਖਾਈ। ਰੋ ਰੋ ਕੇ ਬੌਲੀ ਹੋਈ ਪਈ ਹੈਗੀ ਇਹ। ਤੇ ਬਾਹਰ ਲੂਬੀ 'ਚ ਬੈਠੀ ਖੇਡ ਰਹੀ ਸੀ ਦਮਾਨ ਬੈੱਡ ਤੇ, ਪਤਾ ਨਹੀਂ ਕਿੱਧਰੋਂ ਆ ਕੇ ਇਹਦੇ ਭਰਿੰਡ ਲੜ ਗਈ ਵਿਚਾਰੀ ਦੇ।
ਗੇਮ ਡਾਊਨਲੋਡ ਕਰੀ ਸੀ, ਉਹ ਖੇਡੀ ਜਾਂਦੇ ਸੀ।
ਗੇਮ ਡਾਊਨਲੋਡ ਕਰੀ ਸੀ ਜੀ ਇਹਨਾਂ ਨੇ, ਉਹ ਖੇਡੀ ਜਾਂਦੇ ਸੀ ਇਹ, ਪਤਾ ਨਹੀਂ ਭਰਿੰਡ ਕਿੱਧਰੋਂ ਆਈ ਤੇ ਇਹਦੀ ਇੱਥੇ ਬਹਿ ਗਈ ਪਹਿਲਾਂ ਤਾਂ, ਫਿਰ ਇਹਦੇ ਬਾਂਹ ਤੇ ਦੰਦੀ ਵੱਢ ਕੇ ਚਲੀ ਗਈ। ਤੇ ਇੰਨਾ ਕੁ ਡਰੀ ਹੋਈ ਹੈ ਕਿ ਊਂ ਜੇ ਮੱਖੀ ਵੀ ਬਹਿੰਦੀ ਆ ਕੇ ਉੱਤੇ ਤਾਂ ਵੀ ਚੀਕਾਂ ਮਾਰਨ ਲੱਗ ਜਾਂਦੀ ਹੈਗੀ। ਤੇ ਆਪਾਂ ਮੇਰੇ ਟਾਂਕੇ ਸੀ ਜਿਹੜੇ ਉਹ ਕੱਟ ਤੇ ਡਾਕਟਰ ਨੇ, ਤੇ ਥੋੜ੍ਹੀ ਜਿਹੀ ਮਤਲਬ ਰਾਹਤ ਮਿਲੀ ਹੈ, ਕਿਉਂਕਿ ਖਿੱਚ ਪੈ ਰਹੀ ਸੀ ਟਾਂਕਿਆਂ ਨੂੰ ਬਹੁਤ ਜ਼ਿਆਦਾ, 10 ਦਿਨ ਹੋ ਗਏ ਸੀਗੇ। ਤੇ ਗੇਲੀ ਅੱਜ ਵੀ ਘੋਲ ਕਰ ਰਿਹਾ ਸੀ।
ਦੁੱਖ ਜਾਂਦਾ।
ਹਟ ਜੂਗਾ ਪੁੱਤ, ਹੌਲੀ ਹੌਲੀ ਹਟੂਗਾ ਦੁੱਖ ਨੂੰ। ਜ਼ਹਿਰ ਹੁੰਦੀ ਹੈ ਨਾ ਉਹਦੇ ਵਿੱਚ, ਜ਼ਹਿਰੀਲੀ ਹੁੰਦੀ ਹੈ ਉਹ, ਆਪੇ ਹੀ ਹਟ ਜੂਗਾ। ਅਚਾਰ ਲਾਤਾ ਨਾ ਦਾਦੀ ਨੇ, ਹਟ ਜੂਗਾ ਉਹਦੇ ਨਾਲ। ਤੇ ਗੇਲੀ ਅੱਜ ਵੀ ਕਾਲ ਕਰ ਰਿਹਾ ਸੀ ਕਿ ਅੱਜ ਨਹੀਂ ਤੇਰੇ ਟਾਂਕੇ ਕਟਾਉਂਦੇ, ਕਿ ਮੰਗਲਵਾਰ ਕੱਲ੍ਹ ਨੂੰ ਕਹਿ ਰਿਹਾ ਸੀ ਕਿ ਕੱਲ੍ਹ ਨੂੰ, ਪਰ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਵੀ ਅੱਜ ਕਟਾ ਲਿਆਉਂਦੇ ਆਪਾਂ ਟਾਂਕੇ। ਤੇ ਡਾਕਟਰ ਨੇ ਵੀ ਇਹੀ ਕਿਹਾ, ਕਹਿੰਦੇ ਨਾ ਹੀ ਤੁਸੀਂ ਪਹਿਲਾਂ ਹੀ ਲੇਟ ਹੋ, ਕਹਿੰਦੇ ਤੁਸੀਂ ਅੱਜ ਆ ਗਏ ਤਾਂ ਵਧੀਆ ਕੀਤਾ ਤੁਸੀਂ।
ਪੱਕਾ ਨਹੀਂ ਦੁਆ ਲੜਦੀ।
ਹੂੰ।
ਪੱਕਾ ਨਹੀਂ ਦੁਆ ਲੜਦੀ।
ਨਹੀਂ, ਐਦੂ ਬਾਅਦ ਚ ਨਹੀਂ ਲੜਦੀ, ਹੁਣ ਤੇਰੀ ਵਾਰੀ ਕੱਟ ਗਈ ਪੁੱਤ ਭਰਿੰਡ ਲੜਨ ਦੀ। ਇੱਕ ਵਾਰੀ ਉਹ ਲੜਦੀ ਹੁੰਦੀ ਹੈ ਸਾਰਿਆਂ ਦੇ।
ਤੇ ਤੂੰ ਛੋਟੀ ਹੁੰਦੀ ਸੀ ਤੇਰੇ ਵੀ ਇੱਕ ਵਾਰੀ।
ਮੇਰੇ ਵੀ ਲੜੀ ਸੀ, ਹਾਂ, ਛੋਟੀ ਹੁੰਦੀ ਦੇ ਇੱਕ ਵਾਰੀ ਵੀ ਲੜੀ ਸੀ ਬਸ, ਮੁੜ ਕੇ ਨਹੀਂ ਲੜੀ ਹੈਗੀ। ਫਿਰ ਇਹ ਕਹਿੰਦੀ ਵੀ ਬਾਰੀ ਕੱਟ ਗਈ ਹੁਣ ਜਿਹਦੇ ਲੜ ਗਈ, ਹੁਣ ਤਕਦੀਰ ਦੇ ਲੜੂਗੀ।
ਨਾ, ਮੇਰੇ ਨਹੀਂ ਲੜਦੀ। ਨਹੀਂ ਤੇ
ਤੇ ਹਰਗੁਣ ਨੂੰ ਵੀ ਛੁੱਟੀ ਮਿਲ ਜਾਣੀ ਹੈ ਜੀ ਅੱਜ। ਤੇ ਦੇਖੀ ਪੁੱਤ, ਮੇਰੇ ਉੱਤੇ ਡਿੱਗ ਜੀ। ਤੇ ਮੰਮੀ ਨੂੰ ਫੋਨ ਕਰਕੇ ਪੁੱਛਦੇ ਆ ਹੁਣ ਬਸ ਦੁਬਾਰਾ, ਇੱਕ ਵਾਰ ਤਾਂ ਪੁੱਛ ਲਿਆ ਸੀ, ਉਹ ਕਹਿੰਦੇ ਦੇ ਦੇਣਗੇ ਛੁੱਟੀ ਅੱਜ, ਮੰਮੀ ਕਹਿੰਦੇ ਸੀ। ਤੇ ਬਾਕੀ ਦੇਖਦੇ ਆ ਜੀ, ਫੋਨ ਕਰਕੇ ਤੁਹਾਨੂੰ ਅਪਡੇਟ ਦੇਵਾਂਗੇ ਤੇ ਬਲੌਗ ਦੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ।
ਆਪ ਕਰਿਆ ਹੁਣ ਲੋਟ ਕਰ ਲਈ। ਹੁਣ ਲੋਟ ਕਰ ਲਿਆ। ਨਹੀਂ।
ਹਾਂਜੀ, ਕਿਸਮਤ ਪ੍ਰੀਤ ਦੀ ਭੂਆ ਜਿਹੜੀ ਉਹ ਆ ਗਈ ਸੀਗੇ। ਲਗਭਗ
ਉਹ ਗੁੱਸੇ
ਟਾਈਮ ਮੈਨੂੰ ਪਤਾ ਨਹੀਂ ਹੈਗਾ ਅਸਲ ਦੇ ਵਿੱਚ, ਮੈਨੂੰ ਲੱਗਦਾ 2 ਕੁ ਵਜੇ, ਸ਼ਾਇਦ 1:30 ਵਜੇ ਆ ਗਏ ਸੀਗੇ। ਤੇ ਹਰਗੁਣ ਵੀ ਆ ਗਿਆ ਜੀ, ਪਿਆ ਮੇਰੇ ਨਾਲ, ਤੇ ਛੁੱਟੀ ਦੇਤੀ ਸੀ ਡਾਕਟਰ ਨੇ ਤੇ ਠੀਕ ਹੈ ਬਿਲਕੁਲ। ਤੇ
ਇੱਥੇ ਜਾਣੇ ਨਹੀਂ।
ਅੱਜ ਹਰਗੁਣ ਹੋ ਗਿਆ ਜੀ 10 ਦਿਨਾਂ ਦਾ। ਤੇ ਮੈਂ ਬਹੁਤ ਟੈਨਸ਼ਨ ਦੇ ਵਿੱਚ ਸੀਗੀ ਪਹਿਲਾਂ, ਤੇ ਹੁਣ ਜਿਹੜਾ ਮੇਰਾ ਮਨ ਹੈ ਉਹ ਠੀਕ ਹੈਗਾ। ਤੇ ਕੱਲ੍ਹ ਨੂੰ ਜਿਹੜਾ ਹੈ ਆਪਾਂ ਹਰਗੁਣ ਦਾ ਨਿੰਮ ਬੰਨਣਾ ਹੈਗਾ, ਤੇ ਤਾਂ ਕਰਕੇ ਜਿਹੜੇ ਕਿਸ਼ੂ ਦੀ ਭੂਆ, ਹਰਗੁਣ ਦੀ ਭੂਆ ਆਏ ਸੀਗੇ ਤੇ ਉਹਦੀ ਮਾਸੀ ਵੀ ਆਈ ਹੋਈ ਹੈ, ਤੇ ਉਹ ਨਿੰਮ ਦਾ ਸਮਾਨ ਹੈ ਜਿਹੜਾ ਉਹ ਲੈਣ ਗਏ ਨੇ, ਤੋਤੇ ਤੂਤੇ ਵਗੈਰਾ। ਤੇ ਜਿਹੜਾ ਆਪਾਂ ਨੈਕਸਟ ਬਲੌਗ ਪਾਉਣਾ ਜੀ, ਉਹ ਆਪਾਂ ਦੇਖਦੇ ਹਾਂ ਜੇ ਕੋਈ ਮੇਰੇ ਆਖੇ ਲੱਗਿਆ ਹੈ ਨਾ, ਆਪਾਂ ਨਿੰਮ ਬੰਨ੍ਹਦਿਆਂ ਦਾ ਜਿਹੜਾ ਆਪਾਂ ਸ਼ੂਟ ਕਰਾਂਗੇ ਵੀਡੀਓ, ਤਾਂ ਫਿਰ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕੱਲ੍ਹ ਨੂੰ ਬੰਨਣਾ ਜੀ ਨਿੰਮ ਤੇ 11 ਦਿਨਾਂ ਦਾ, ਤੇ ਉਸ ਤੋਂ ਬਾਅਦ ਪਰਸੋਂ ਨੂੰ ਵੰਡਣੇ ਆ ਲੱਡੂ ਪਤਾਸੇ ਹਰਗੁਣ ਦੇ। ਤੇ ਇੱਕ ਹਰਗੁਣ ਦੀ ਭੂਆ ਆ ਗਈ ਸੀਗੀ, ਤੇ ਜੀ ਦੋ ਕੱਲ੍ਹ ਨੂੰ ਆਉਣਗੀਆਂ, ਤੇ ਦੋ ਹਰਗੁਣ ਦੀਆਂ ਭੂਆ ਹੋਰ ਨੇ ਜੀ, ਤੇ ਉਹ ਨਹੀਂ ਆ ਸਕੀਆਂ ਕਿਸੇ ਕਾਰਨ। ਤੇ ਪੰਜ ਭੂਆ ਨੇ ਹਰਗੁਣ ਦੇ, ਤਿੰਨ ਆ ਜਾਣਗੀਆਂ, ਦੋ ਰਹਿ ਜਾਣਗੀਆਂ। ਉਹ ਵਿਚਾਰੀਆਂ ਦੀ ਕੋਈ ਮਜਬੂਰੀ ਸੀਗੀ, ਤਾਂ ਕਰਕੇ ਆ ਨਹੀਂ ਸਕੀਆਂ। ਤੇ ਚਲੋ ਜੀ, ਚਲੋ ਜੀ, ਜਿਹੜੀ ਆਪਣੇ ਸੂਟਾਂ ਵਾਲੇ ਬਲੌਗ ਹੁੰਦੇ ਸੀ ਹੈ ਨਾ, ਸੂਟਾਂ ਬਾਰੇ ਆਪਾਂ ਜਾਣਕਾਰੀ ਦਿੰਦੇ ਹੁੰਦੇ ਸੀ ਤੁਹਾਨੂੰ, ਉਹਨਾਂ ਨੂੰ ਥੋੜ੍ਹਾ ਜ਼ਿਆਦਾ ਪਿਆਰ ਮਿਲ ਰਿਹਾ ਸੀਗਾ। ਤੇ ਜਿਹੜੇ ਆਪਾਂ ਬਲੌਗ ਸ਼ੂਟ ਕਰਦੇ ਹਾਂ ਇਹਨਾਂ ਨਾਲੋਂ, ਉਹ ਵੀ ਆਪਾਂ ਸਟਾਰਟ ਕਰਾਂਗੇ ਜੀ ਜਲਦੀ ਜਲਦੀ, ਆਪਾਂ ਠੀਕ ਹੋ ਜਾਈਏ, ਰਿਕਵਰੀ ਕਰੀਏ ਹੈ ਨਾ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਨੇ ਸਟਾਰਟ ਕਰਾਂਗੇ ਜੀ। ਇਹਨਾਂ ਵਲੋਗਾਂ ਨੂੰ ਵੀ ਪਿਆਰ ਦਿਓ ਪਲੀਜ਼।
ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਨਵੇਂ ਆਏ ਨੇ, ਤੇ ਪਲੀਜ਼ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਕੋਈ, ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਆਪਣੇ ਅੱਜ ਦੇ ਬਲੌਗ the and ਕਰਨ ਜਾ ਰਹੇ ਹਾਂ। ਤੇ ਹਰਗੁਣ ਪਿਆ ਜੀ ਮੇਰੇ ਨਾਲ। ਚਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।